ਕੇਂਦਰ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਜਾਏਗਾ ਤੇ ਬਜਟ ਨੂੰ ਲੈ ਕੇ ਮਹਿਲਾਵਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਬਜਟ ਤੋਂ ਪੰਜਾਬ ਦੀਆਂ ਮਹਿਲਾਵਾਂ ਨੂੰ ਕੀ ਕੁਝ ਉਮੀਦਾਂ ਨੇ? ਬਜਟ ਦੇ ਵਿੱਚ ਘਰ ਦੀ ਰਸੋਈ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਨਾਲ ਹੀ ਮਹਿੰਗਾਈ ਦਿਨੋਂ ਦਿਨ ਵੱਧ ਰਹੀ ਹੈ, ਘਰ ਨੂੰ ਚਲਾਉਣਾ ਕਾਫੀ ਔਖਾ ਹੋ ਗਿਆ ਹੈ। ਹੋਰ ਕੀ ਕੁਝ ਕਿਹਾ ਹੈ, ਤੁਸੀਂ ਸੁਣੋ।
ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ ਤੇ ਬਜਟ ਨੂੰ ਲੈ ਕੇ ਕਾਫੀ ਜਿਹੜੀਆਂ ਉਮੀਦਾਂ ਨੇ। ਜੇ ਮਹਿਲਾਵਾਂ ਦੀ ਗੱਲ ਕਰੀਏ, ਮਹਿਲਾਵਾਂ ਨੂੰ ਕਾਫੀ ਉਮੀਦਾਂ ਨੇ, ਕਿਉਂਕਿ ਸਰਕਾਰਾਂ ਵੱਲੋਂ ਲਗਾਤਾਰ ਮਹਿਲਾਵਾਂ ਲਈ ਵੀ ਅਤੇ ਗਰੀਬੀ ਨੂੰ ਕਿਤੇ ਨਾ ਕਿਤੇ ਨੀਵੇਂ ਕਰਨ ਲਈ ਬਜਟ ਲਿਆਂਦਾ ਜਾਂਦਾ ਕਿ ਜਿਹੜਾ ਪੰਜਾਬ ਅੰਦਰ, ਦੇਸ਼ ਅੰਦਰ ਜਿਹੜੀ ਗਰੀਬੀ ਆ ਉਸ ਨੂੰ ਘਟਾਇਆ ਜਾਵੇ ਅਤੇ ਹਰ ਆਮ ਅਤੇ ਖਾਸ ਨੂੰ ਇੱਕ ਸਾਈਜ਼ ਦਾ ਬਣਾਇਆ ਜਾਵੇ। ਉਸ ਤਰੀਕੇ ਨਾਲ ਲੈ ਕੇ ਇਸੇ ਸਾਡੇ ਨਾਲ ਕੁਝ ਮਹਿਲਾਵਾਂ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਮਹਿਲਾਵਾਂ ਨੇ ਸਾਰੇ ਘਰਾਂ ਦੇ ਬਜਟ ਵੇਖਣੇ ਹੁੰਦੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੇਂਦਰ ਵੱਲੋਂ ਜਿਹੜਾ ਆਪਣਾ ਬਜਟ ਪੇਸ਼ ਕੀਤਾ ਜਾਣਾ, ਕਿਸ ਤਰੀਕੇ ਨਾਲ ਵੇਖਦੇ ਹੋ, ਕਿੰਨੀਆਂ ਕੁ ਉਮੀਦਾਂ ਨੇ ਇਸ ਬਜਟ ਤੇ?
ਸਾਨੂੰ ਤਾਂ ਬਹੁਤ ਜ਼ਿਆਦਾ ਉਮੀਦਾਂ ਹੈਗੀਆਂ ਨੇ ਇਸ ਬਜਟ ਤੇ, ਪਰ ਜਿਨ੍ਹਾਂ ਲੋਕਾਂ ਨੂੰ ਬਜਟ ਇਹ ਮਿਲਣਾ ਚਾਹੀਦਾ ਹੈਗਾ, ਉਹਨਾਂ ਤੱਕ ਤੇ ਇਹ ਪਹੁੰਚਦਾ ਹੀ ਨਹੀਂ ਹੈਗਾ। ਜਿਵੇਂ ਮੰਨ ਲਓ ਤੁਸੀਂ ਗੱਲ ਕਰ ਲਓ ਮਹਿੰਗਾਈ, ਹਰ ਇੱਕ ਚੀਜ਼ ਦੇ ਉੱਤੇ ਮਹਿੰਗਾਈ ਹੈ, ਜਿਵੇਂ ਸਬਜ਼ੀ ਉਹ ਕਾਫੀ ਜ਼ਿਆਦਾ ਮਹਿੰਗੀ ਹੋ ਗਈ ਹੈ, ਤੇਲ ਲੈਣ ਚੱਲ ਜਾਓ ਉਹ ਵੀ ਮਹਿੰਗਾ ਹੋਇਆ ਹੈਗਾ, ਹਰ ਇੱਕ ਚੀਜ਼ ਖੰਡ ਪੱਤੀ ਤੱਕ ਵੀ ਮਹਿੰਗੀਆਂ ਹੋਈਆਂ ਹੈਗੀਆਂ ਚੀਜ਼ਾਂ। ਬਾਕੀ ਜੇ ਸਕੂਲਾਂ ਦਾ ਕਰੋ ਹੈਗਾ ਤਾਂ ਸਕੂਲਾਂ 'ਚ ਵੀ ਵਿੱਚ ਕੀ ਹੈ, ਪੜ੍ਹਾਈ ਫ੍ਰੀ ਚਾਹੀਦੀ ਹੋਣੀ ਹੈਗੀ। ਉਹ ਪੜ੍ਹਾਈ ਦੀਆਂ ਵੀ ਆਪਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਹਾਂ ਤੇ ਕਾਫੀ ਜ਼ਿਆਦਾ ਫੀਸਾਂ ਡਏ ਹੈਗੇ ਦੇਣ ਹੈਗੇ ਹੈਂ। ਤੇ ਦੂਜੀ ਇਹ ਹੈਗੀ ਵੀ ਜਿਨ੍ਹਾਂ ਲੋਕਾਂ ਨੂੰ ਸੁਵਿਧਾ ਮਿਲਣੀਆਂ ਚਾਹੀਦੀਆਂ, ਉਹਨਾਂ ਲੋਕਾਂ ਨੂੰ ਸੁਵਿਧਾ ਨਹੀਂ ਰਹੀਆਂ ਹੈਗੀਆਂ ਮਿਲਣ। ਜੇ ਮੰਨ ਲਓ ਆਸ਼ਰਮ ਕਾਰਡ ਬਣੇ ਹੈਗੇ, ਉਹ ਸਰਕਾਰੀ ਹਸਪਤਾਲ 'ਚ ਹੀ ਚੱਲਦੇ ਹੈਗੇ, ਉਹ ਪ੍ਰਾਈਵੇਟ ਹਸਪਤਾਲ 'ਚ ਕਿਉਂ ਨਹੀਂ ਚੱਲਦੇ ਹੈਗੇ? ਕਿਉਂਕਿ ਪ੍ਰਾਈਵੇਟ ਦੇ ਵਿੱਚ ਹੀ ਇਲਾਜ ਵਧੀਆ ਹੁੰਦਾ ਹੈਗਾ ਤੇ ਪ੍ਰਾਈਵੇਟ ਵਾਲੀ ਸਾਰੇ ਲੋਕ ਭੱਜਦੇ ਹਨੇਰੇ ਸਵੇਰੇ, ਹਨੇਰੇ ਸਵੇਰੇ। ਮੰਨ ਲਓ ਕਿ ਰਾਤ ਨੂੰ ਕਿਸੇ ਕੋਈ ਬਿਮਾਰ ਹੋ ਜਾਂਦਾ, ਉਹ ਰਾਤ ਸਰਕਾਰੀ ਹਸਪੀਟਲ ਨਹੀਂ ਕੋਈ ਵੀ ਐਡਮਿਟ ਨਹੀਂ ਕਰਦਾ ਨਹੀਂ ਹੈਗਾ, ਕਿਉਂਕਿ ਉੱਥੇ ਮੌਜੂਦਾ ਕੋਈ ਡਾਕਟਰ ਹੀ ਨਹੀਂ ਗਾ ਹੁੰਦਾ ਹੈਗਾ। ਜੇਕਰ ਡਾਕਟਰ ਹੁੰਦਾ ਹੈਗਾ ਤਾਂ ਉਹ ਆਖ ਦਿੰਦੇ ਵੀ ਨਹੀਂ, ਤੁਸੀਂ ਲੈ ਜਾਓ, ਇਹ ਐਮਰਜੈਂਸੀ ਤੇ ਉਹ ਪ੍ਰਾਈਵੇਟ ਵਾਲੇ ਗੱਲ ਕੀ ਖੜਨਗੇ? ਪ੍ਰਾਈਵੇਟ ਵਾਲੇ ਜਦੋਂ ਕਾਰਡ ਹੀ ਨਹੀਂ ਚੱਲਦਾ ਹੈਗਾ ਤਾਂ ਉਹ ਕੀ ਕਰਨਗੇ ਗਰੀਬ ਲੋਕ?
ਕੀ ਕੀ ਲੱਗਦਾ, ਕਿਸ ਤਰੀਕੇ ਦਾ ਬਜਟ ਆਉਣਾ ਚਾਹੀਦਾ ਵਾ ਜਿਹੜਾ, ਕਿਉਂਕਿ ਬਜਟ ਸਰਕਾਰਾਂ ਹਰ ਸਾਲ ਪੇਸ਼ ਕਰਦੀਆਂ ਨੇ?
ਬਜਟ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈਗਾ ਵੀ ਇਹ ਗਰੀਬ ਲੋਕਾਂ ਨੂੰ ਮਿਲਣਾ ਚਾਹੀਦਾ ਹੈਗਾ। ਅਸੀਂ ਇਹੋ ਉਮੀਦ ਕਰਦੇ ਹੈਗੇ ਆ। ਕੋਈ ਵੀ ਹੈ, ਜਿਸ ਤਰ੍ਹਾਂ ਮੰਨ ਲਓ ਕਿ ਕਣਕ ਵੀ ਆਉਂਦੀ ਹੈਗੀ ਆ ਤੇ ਅਮੀਰ ਲੋਕਾਂ ਨੂੰ ਮਿਲ ਜਾਂਦੀ ਹੈ, ਗਰੀਬ ਫੇਰ ਉੱਥੇ ਦਾ ਉੱਥੇ ਰਹਿ ਜਾਂਦਾ। ਅਮੀਰ ਤੇ ਅੱਗੇ ਅਮੀਰ ਹੈਗਾ, ਉਹ ਹੋਰ ਅਮੀਰ ਹੋਈ ਜਾਂਦਾ ਹੈਗਾ।
ਠੀਕ ਹੈ। ਹਾਂਜੀ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ, ਗੱਲ ਬਜਟ ਦੀ ਹੋ ਰਹੀ ਆ, ਸਰਕਾਰ ਨੇ ਆਪਣਾ ਬਜਟ ਪੇਸ਼ ਕਰਨਾ ਹੈ, ਕਿਸ ਤਰੀਕੇ ਦੀਆਂ ਉਮੀਦਾਂ ਨੇ ਬਜਟ ਤੇ?
ਜੀ, ਗਰੀਬਾਂ ਵਾਸਤੇ ਚਾਹੀਦਾ ਹੈ ਜਿੰਨਾ ਵੀ ਹੋ ਸਕੇ, ਮਾੜੇ ਬੰਦੇ ਨੂੰ ਥੋੜਾ ਸੌਖਾ ਹੋ ਜੇ, ਜਿਹੜਾ ਕੋਈ ਚੰਗਾ ਮਹਿੰਗਾਈ ਤੋਂ ਥੋੜਾ ਕਾਬੂ ਪਾਇਆ ਜਾ ਸਕੇ, ਘਰ ਦਾ ਸਮਾਨ ਸਾਰਾ ਥੋੜਾ ਸਸਤਾ ਕੀਤਾ ਜਾ ਸਕੇ।
ਤੁਸੀਂ ਮਹਿਲਾਵਾਂ ਨੇ ਸਾਰੇ ਘਰ ਦੇ ਬਜਟ ਦੇਖਣੇ ਹੁੰਦੇ ਆ। ਜੇ ਗੱਲ ਕਰੀਏ, ਕੇਂਦਰ ਵੱਲੋਂ ਪਹਿਲਾਂ ਤੋਂ ਹੀ ਸਿਲੰਡਰ ਫ੍ਰੀ ਦਿੱਤੇ ਗਏ ਸੀਗੇ, ਨਾਲ ਨਾਲ ਜੇ ਉਹ ਸਿਲੰਡਰ ਭਰਾਉਂਦੇ ਨੇ ਤਾਂ 300 ਰੁਪਏ ਦੀ ਸਬਸਿਡੀ ਵੀ ਉਹ ਸਿਲੰਡਰ ਤੇ ਮਿਲਦੀ ਆ। ਕੀ ਲੱਗਦਾ ਨਹੀਂ ਕਿ ਇਹੋ ਜਿਹੀਆਂ ਰਾਹਤਾਂ ਹੋਰ ਮਿਲਣੀਆਂ ਚਾਹੀਦੀਆਂ ਨੇ?
ਹਾਂਜੀ, ਮਿਲਣੀਆਂ ਚਾਹੀਦੀਆਂ ਨੇ। ਘਰ ਵਿੱਚ ਸਾਰਾ ਹੀ ਸਮਾਨ ਤਕਰੀਬਨ ਸਸਤਾ ਹੀ ਹੋਣਾ ਚਾਹੀਦਾ, ਕਿਉਂਕਿ ਮਾੜਾ ਬੰਦਾ ਵੀ ਕੋਈ ਚੰਗਾ ਟਾਈਮ ਪਾਸ ਕਰ ਸਕੇ ਆਪਣਾ।
ਬਿਲਕੁਲ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਗੱਲ ਸਬਸਿਡੀ ਗੱਲ ਕਰ ਰਹੇ ਹਾਂ ਆਪਾਂ, ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾਣਾ, ਕਿਸ ਤਰੀਕੇ ਦੀਆਂ ਉਮੀਦਾਂ ਨੇ ਬਜਟ?
ਦੇਖੋ ਜੀ, ਉਮੀਦਾਂ ਤੇ ਹਰ ਇੱਕ ਲੇਡੀਜ਼ ਨੂੰ ਹੁੰਦੀਆਂ ਹਨਾ, ਕਿਉਂਕਿ ਲੇਡੀਜ਼ ਨੇ ਹੀ ਘਰ ਚਲਾਉਣਾ, ਲੇਡੀਜ਼ ਨੂੰ ਪਤਾ ਹੈ ਕਿ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਿੱਦਾਂ। ਬਾਕੀ ਇਹ ਕਿ ਹਰ ਇੱਕ ਚੀਜ਼ ਜੇ ਦੇਖਿਆ ਜਾਵੇ ਤੇ ਮਹਿੰਗਾਈ ਤਾਂ ਦਿਨੋਂ ਦਿਨ ਵੱਧਦੀ ਹੀ ਜਾ ਰਹੀ ਹੈ। ਹਰ ਇੱਕ ਚੀਜ਼ ਮਹਿੰਗੀ ਹੁੰਦੀ ਪਈ ਹੈ। ਜੇ ਪੜ੍ਹਾਈ ਵੱਲ ਜਾਈਏ, ਬੱਚਿਆਂ ਦੀ ਪੜ੍ਹਾਈਆਂ ਵੱਲ, ਪ੍ਰਾਈਵੇਟ ਸਕੂਲਾਂ ਦਿਨੋਂ ਦਿਨ ਉਹਨਾਂ ਦੀਆਂ ਫੀਸਾਂ ਵੱਧ ਹੀ ਰਹੀਆਂ, ਵਾਧਾ ਹੀ ਹੋ ਰਿਹਾ ਵਾ ਹਰ ਇੱਕ ਚੀਜ਼ ਦੇ ਵਿੱਚ। ਬਾਕੀ ਕੋਈ ਡਾਕਟਰੀ ਦੇਖ ਲਈਏ ਜਾ ਕੇ ਵੀ, ਡਾਕਟਰੀ 'ਚ ਵੇਖੀਏ ਤਾਂ ਉਹਦੇ ਵਿੱਚ ਵੀ ਕਾਫੀ ਮਤਲਬ ਕਿ ਮਹਿੰਗਾਈ ਹਰ ਇੱਕ
ਬਿਲਕੁਲ ਬਿਲਕੁਲ, ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ, ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ, ਸਰਕਾਰ ਵੱਲੋਂ ਪਹਿਲਾਂ ਵੀ ਕੁਝ ਸਕੀਮਾਂ ਦਿੱਤੀਆਂ ਜਾਂਦੀਆਂ, ਬਜਟ ਹਰ ਵਾਰੀ ਲਿਆਂਦਾ ਜਾਂਦਾ, ਪਰ ਇਸ ਵਿੱਚ ਕੀ ਖਾਸ ਹੋਣਾ ਚਾਹੀਦਾ ਇਸ ਬਜਟ ਦੇ ਵਿੱਚ, ਜਿਸ ਤਰੀਕੇ ਹੁਣ ਬਜਟ
ਬਜਟ ਤੇ ਦੇਖੋ ਜਿੱਦਾਂ ਹਰ ਵਾਰੀ ਹੁੰਦਾ ਤੇ ਹੈਗਾ, ਲੇਕਿਨ ਪਰ ਗਰੀਬ ਲੋਕ ਤੱਕ ਨਹੀਂ ਪਹੁੰਚਦਾ, ਗਰੀਬ ਜਨਤਾ ਤੱਕ ਨਹੀਂ ਪਹੁੰਚਦਾ। ਦੇਖੋ ਜੀ, ਸਿਲੰਡਰ ਮਤਲਬ ਕਿ ਸਬਸਿਡੀਆਂ ਮਿਲਦੀਆਂ ਸੀ ਸਿਲੰਡਰ 'ਚ ਪਹਿਲਾਂ 250-300 ਮਿਲਦੀ ਰਹੀ ਆ, ਹੁਣ ਉਹਦੇ ਵਿੱਚ ਵੀ ਬਹੁਤ ਮਤਲਬ ਕਿ ਹੋ ਗਿਆ, ਹੁਣ ਸਬਸਿਡੀ ਵੀ ਨਹੀਂ ਮਿਲਦੀ। ਠੀਕ ਹੈ, ਪਹਿਲਾਂ ਜ਼ਰੂਰ ਜਦੋਂ ਚੱਲਦਾ ਕੰਮ ਉਦੋਂ ਇੱਕ ਦੋ ਵਾਰੀ ਦਿੱਤਾ ਵਾ, ਹੁਣ ਇਸ ਤੋਂ ਬਾਅਦ ਤੇ ਕੋਈ ਸਬਸਿਡੀ ਵੀ ਨਹੀਂ ਮਿਲਦੀ।
ਬਿਲਕੁਲ, ਅਸੀਂ ਘਰਾਂ ਦੇ ਵਿੱਚ ਕੁਝ ਮਹਿਲਾਵਾਂ ਨਾਲ ਗੱਲ ਕਰ ਰਹੇ ਸੀਗੇ, ਕਿਉਂਕਿ ਕੇਂਦਰ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ ਔਰ ਕੇਂਦਰ ਸਰਕਾਰ ਦੇ ਬਜਟ ਨੂੰ ਲੈ ਕੇ ਮਹਿਲਾਵਾਂ ਕਿਸ ਤਰੀਕੇ ਨਾਲ ਵੇਖਦੀਆਂ ਨੇ, ਪਰ ਕਿਤੇ ਨਾ ਕਿਤੇ ਮਹਿਲਾਵਾਂ ਵੱਲੋਂ ਇਹ ਗੱਲ ਕੀਤੀ ਜਾ ਰਹੀ ਹੈ ਕਿ ਬਜਟ ਦੇ ਵਿੱਚ ਘਰਾਂ ਵਾਸਤੇ ਖਾਸ ਬਜਟ ਹੋਣਾ ਚਾਹੀਦਾ, ਜਿਸੇ ਸਕੂਲਾਂ ਦੀ ਪੜ੍ਹਾਈ ਜਿਹੜੀ ਆ ਉਹਦੇ ਵਿੱਚ ਖਾਸ ਧਿਆਨ ਰੱਖਣਾ ਚਾਹੀਦਾ, ਜਿੱਦਾਂ ਨਾਲ ਨਾਲ ਮੈਡੀਕਲ ਜਿਹੜੀਆਂ ਮੈਡੀਕਲ ਸੇਵਾਵਾਂ ਹੈਗੀਆਂ ਨੇ ਉਹਨਾਂ ਵਾਸਤੇ ਵੀ ਖਾਸ ਧਿਆਨ ਰੱਖਿਆ ਜਾਣਾ ਚਾਹੀਦਾ ਔਰ ਬਜਟ ਜਿਹੜਾ ਵਾ ਉਹ ਘੱਟ ਤੋਂ ਘੱਟ ਮਹਿਲਾਵਾਂ ਵਾਸਤੇ ਜਿਹੜਾ ਉਹ ਵਧੀਆ ਹੋਣਾ ਚਾਹੀਦਾ, ਕਿਉਂਕਿ ਘਰਾਂ ਦੇ ਜਿਹੜੇ ਬਜਟ ਆ ਉਹ ਸਾਰੇ ਮਹਿਲਾਵਾਂ ਨੇ ਵੇਖਣੇ ਹੁੰਦੇ ਆ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਸਰਕਾਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਜਾਣਾ ਉਹ ਕਿਸ ਤਰੀਕੇ ਦਾ ਆਉਂਦਾ ਹੈ ਅਤੇ ਦੇਸ਼ ਦੇ ਵਾਸੀ ਜਿਹੜੇ ਨੇ, ਪੰਜਾਬ ਦੇ ਵਾਸੀ ਨੇ, ਲੋਕ ਨੇ, ਉਹ ਇਸ ਬਜਟ ਤੋਂ ਕਿੰਨਾ ਕੁ ਖੁਸ਼ ਹੁੰਦੇ ਨੇ। ਤੁਸੀਂ ਜੁੜੇ ਰਹੋ ਇਦਾਂ ਹੀ India news Punjab ਦੇ ਨਾਲ। ਅਜਨਾਲਾ ਤੋਂ Jagjit ਸਿੰਘ ਦੀ ਰਿਪੋਰਟ।